ਮੋਦੀ ਸਰਕਾਰ ਪੰਜਾਬ ਸਰਕਾਰ ਮੋਦੀ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਸੈਂਟਰ ਸਰਕਾਰ ਮੋਦੀ ਸਰਕਾਰ ਪੰਜਾਬ ਸਰਕਾਰ ਚੋਰਾਂ ਦੀ ਸਰਕਾਰ ਭਗਵਾਨ ਮਾਨ ਸਰਕਾਰ ਮੋਦੀ ਸਰਕਾਰ ਪੰਜਾਬ ਸਰਕਾਰ।
ਮੁਰਦਾਬਾਦ। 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 ਮੁਰਦਾਬਾਦ।
ਸੈਂਟਰ ਸਰਕਾਰ ਪੰਜਾਬ ਸਰਕਾਰ।
ਜਿੰਦਾਬਾਦ।
ਪ੍ਰਧਾਨ ਜੀ, ਅੱਜ ਕਾਲਾ ਸੰਘਿਆਂ ਵਿਖੇ ਮੀਟਿੰਗ ਰੱਖੀ ਗਈ, ਕੀ ਸਾਰਾ ਮਾਮਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕਿਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਆ ਜਿਹੜੀ ਆਮ ਸਰਕਾਰ ਆ, ਇਹ ਧਰਨਿਆਂ ਦੇ ਵਿੱਚੋਂ ਨਿਕਲੀ ਆ। ਇਹ ਮੁੱਖ ਮੰਤਰੀ ਨੇ ਮੀਟਿੰਗ ਰੱਖੀ ਸਾਡੇ ਨਾਲ, ਕਿਸਾਨਾਂ ਨਾਲ, ਇਹ ਭੱਜ ਗਏ। ਇਹ ਇਹਨਾਂ ਨੇ ਸਾਨੂੰ ਚੰਡੀਗੜ੍ਹ 5 ਤਰੀਕ ਨੂੰ ਨਹੀਂ ਜਾਣ ਦਿੱਤਾ। ਇਹਨਾਂ ਨੇ ਟਰਾਲੀਆਂ ਚੋਰੀ ਕਰ ਲਈਆਂ ਇਹਨਾਂ ਦੇ ਮੰਤਰੀਆਂ ਨੇ। ਇਹ ਜਿਹੜੇ ਵਾਅਦੇ ਕਰਦੇ ਸੀ, ਅਸੀਂ ਧਰਨੇ ਤੋਂ ਨਿਕਲੀ ਹੋਈ ਸਰਕਾਰ ਆ, ਇਹ ਖੁਦ ਹੀ ਝੂਠ ਬੋਲਦੀ ਆ। ਇਹ ਸਰਕਾਰ ਨੇ ਜਿਹੜਾ ਕਿਸਾਨਾਂ ਦਾ ਨੁਕਸਾਨ ਕੀਤਾ, ਝੋਨਾ ਜਿਹੜਾ ਇਹਨਾਂ ਨੇ ਰਲ ਕੇ ਸਰਕਾਰਾਂ ਨਾਲ, ਆੜ੍ਹਤੀਆਂ ਨਾਲ, ਸੈਲਰ ਵਾਲਿਆਂ ਨਾਲ ਚੋਰੀ ਕੀਤਾ। ਇਹ ਸਰਕਾਰ ਨੇ ਇਹ ਜਿਹੜੀ ਵਾਅਦਿਆਂ ਤੇ ਕਹਿੰਦੀ ਸੀ ਪੂਰੇ ਕਰਾਂਗੇ, ਆ ਮੰਡੀਆਂ ਦੇ ਰੇਟ ਕਹਿੰਦੀ 5 ਮਿੰਟਾਂ 'ਚ ਦਵਾਂਗੇ। ਉਹ ਬਰਗਾੜੀ ਵਾਲਾ ਕੇਸ ਜਿਹੜਾ, ਉਹ ਕਹਿੰਦੇ ਅਸੀਂ ਇੱਕ ਦਿਨ 'ਚ ਤੁਹਾਨੂੰ ਇਨਸਾਫ ਦਵਾਵਾਂਗੇ। ਆ ਜਿਹੜਾ ਨਸ਼ਾ ਸੀ, ਇਹ ਕਹਿੰਦੇ ਹਟਾਵਾਂਗੇ। ਇਹ ਸਭ ਇਹਨਾਂ ਦੇ ਖੋਖਲੇ ਝੂਠੇ ਵਾਅਦੇ ਨਿਕਲੇ ਆ। ਇਹਨਾਂ ਨੇ ਦਿੱਲੀ ਨਹੀਂ ਕਿਸਾਨਾਂ ਨੂੰ ਜਾਣ ਦਿੱਤਾ। ਇਹ ਇਹਨਾਂ ਦੀ ਦਿੱਲੀ ਕੱਲਿਆਂ ਦੀ ਥੋੜ੍ਹੀ ਆ। ਇਹ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਆਪ ਜਿਹੜੇ ਧਰਨੇ ਲਾਉਂਦੀ ਸੀ, ਇਹਨਾਂ ਨੇ ਝੂਠ ਬੋਲਿਆ। ਸਵੇਰ ਨੂੰ ਕੁਛ ਝੂਠ ਬੋਲਦੇ, ਦੁਕਾਨਾਂ ਨੂੰ ਕੁਛ ਝੂਠ ਬੋਲਦੇ ਆ। ਇਹ ਕਿਸਾਨਾਂ ਦੀ ਸੈਂਟਰ ਸਰਕਾਰ ਹੋਈ, ਪੰਜਾਬ ਹੋਈ, ਇਹ ਵਿਰੋਧੀ ਨੇ। ਇਸ ਕਿਸਾਨਾਂ ਨੂੰ ਜ਼ਮੀਨ ਵਿਕਾਉਣੀ ਚਾਹੁੰਦੇ ਨੇ। ਮੋਦੀ ਉਹ ਅਡਾਨੀ ਅੰਬਾਨੀਆਂ ਨੂੰ ਜ਼ਮੀਨ ਦੇਣੀ ਚਾਹੁੰਦਾ, ਇਹ ਕਦੀ ਵੀ ਹੋਣ ਨਹੀਂ ਦਿੱਤਾ ਜਾਊਗਾ। ਇਹ ਸਾਡੀਆਂ ਲਾਸ਼ਾਂ ਉੱਪਰ ਦੀ ਨਿਕਲ ਕੇ ਭਾਵੇਂ ਮਾਰ ਕੇ ਸਾਨੂੰ ਭਾਵੇਂ ਇਹ ਜ਼ਮੀਨਾਂ ਸਾਂਭ ਸਕਦੇ ਨੇ।
ਇਹ ਓਨਾ ਚਿਰ ਅਸੀਂ ਨਹੀਂ ਇਹਨਾਂ ਦੇ ਮੂਹਰੇ ਡਟੇ ਰਵਾਂਗੇ। ਇਹ ਕਦੀ ਸਾਨੂੰ ਨਾਲੀ ਦੇ ਕੀੜੇ ਦੱਸਦਾ ਮੋਦੀ। ਉਹ ਮਾਨ ਮਾਨ ਤੇ ਦੋਨੇ ਸਰਕਾਰਾਂ ਮਿਲ ਕੇ ਕੰਮ ਕਰਦੀਆਂ। ਅੱਗੇ ਅੱਗੇ ਪਰਦੇ ਵਿੱਚ ਸੀ, ਹੁਣ ਇਹ ਜ਼ਾਹਰ ਹੋ ਗਿਆ। ਜਦੋਂ 5 ਤਰੀਕ ਮੀਟਿੰਗ ਤੋਂ ਭੱਜਾ, ਸਾਨੂੰ ਇਹਨਾਂ ਕਿਸਾਨਾਂ ਨੇ ਫੜ ਕੇ ਅੰਦਰ ਦੇ ਦਿੱਤਾ। ਤੇ ਰੋਡ ਜਿਹੜੇ ਆ, ਇਹ ਕਿਸਾਨਾਂ ਨੂੰ ਬੰਦ ਕਰਦੇ ਆ। ਬੰਦ ਕਿਸਾਨ ਨਹੀਂ ਰੋਡ ਕਰਦੇ, ਇਹ ਸਰਕਾਰਾਂ ਬੰਦ ਕਰਦੀਆਂ। ਇਹ 5 ਤਰੀਕ ਨੂੰ ਰੋਡ ਚੰਡੀਗੜ੍ਹ ਵਾਲਾ ਬੰਦ ਕਿਹਨੇ ਕੀਤਾ? ਕਿਸਾਨ ਤਾਂ ਇੱਕ ਸਾਈਡ ਤੇ ਬੈਠੇ ਆ, ਇਹ ਰੋਡ ਸਰਕਾਰਾਂ ਆਪ ਹੀ ਬੰਦ ਕਰਦੀਆਂ। ਇਹਨਾਂ ਨੇ ਧਾਨਾ ਚੱਕਿਆ ਜਿਹੜਾ ਸਾਡਾ ਇੱਥੇ ਲੱਗਾ ਸੀ, ਸਾਲ ਹੋ ਗਿਆ, ਉਹ ਟਰਾਲੀਆਂ ਵੇਚ ਲਈਆਂ ਇਹਨਾਂ ਦੇ ਲੀਡਰਾਂ ਨੇ, ਇਹਨਾਂ ਦੇ ਆਪ ਪ੍ਰਧਾਨਾਂ ਨੇ, ਐਮਪੀਆਂ ਨੇ, ਐਮਐਲਏ ਨੇ ਰਲ ਕੇ। ਉਹ ਹਲੇ ਤੱਕ ਕੋਈ ਇਨਸਾਫ ਨਹੀਂ ਦਿੱਤਾ। ਫਿਰ ਜਿਹੜਾ ਇਹਨਾਂ ਨੇ ਸਾਨੂੰ ਦਿੱਲੀ ਜਾਣ ਤੋਂ, ਚੰਡੀਗੜ੍ਹ ਹੀ ਜਾਣਾ ਸੀ, ਰੋਕਿਆ, ਜਿਹੜਾ ਸਾਡਾ ਝੋਨੇ ਦਾ ਰੇਟ ਨਹੀਂ ਦਿੱਤਾ। ਇਹ ਇਹਨਾਂ ਦੇ ਅਸੀਂ ਬਰਖਲਾਫ ਆ ਵੋਟਾਂ ਜਿਹੜੀਆਂ ਪੈਣੀਆਂ, ਇਹਨਾਂ ਦੇ ਬਰਖਲਾਫ ਲੋਕੋ ਜਾਣਾ, ਅਸੀਂ ਸਾਰੇ ਮਿਲ ਕੇ ਇਹਨਾਂ ਨੂੰ ਹਰਾਵਾਂਗੇ।
ਪ੍ਰਧਾਨ ਜੀ, 2027 ਦੀ ਇਲੈਕਸ਼ਨ ਆ ਰਹੀ ਹੈ, ਕਿਰਤੀ ਕਿਸਾਨ ਜਥੇਬੰਦੀ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ ਜੀ?
ਅਸੀਂ ਜੀ ਇਹਨਾਂ ਦਾ ਵਿਰੋਧ ਕਰਾਂਗੇ, ਰਲ ਮਿਲ ਕੇ ਇਹਨਾਂ ਨੂੰ ਸਵਾਲ ਪੁੱਛਾਂਗੇ। ਅੱਗੇ ਆਪ ਕਹਿੰਦੇ ਹੁੰਦੇ ਸੀ ਕਾਂਗਰਸੀਆਂ ਨੂੰ, ਅਕਾਲੀਆਂ ਨੂੰ ਸਵਾਲ ਪੁੱਛੋ। ਹੁਣ ਅਸੀਂ ਇਹਨਾਂ ਨੂੰ ਪੁੱਛਦੇ ਆ ਤਾਂ ਇਹ ਭੱਜ ਜਾਂਦੇ ਆ, ਇਹ ਗੱਲ ਹੀ ਨਹੀਂ ਕਰਦੇ। ਕਿਉਂ ਝੂਠੇ ਆ। ਇਹਨਾਂ 3 ਸਾਲਾਂ 'ਚ ਕੋਈ ਕੰਮ ਨਹੀਂ ਕੀਤਾ। ਆਹ ਜਿਹੜੇ ਸਕੂਲਾਂ 'ਚ ਕਮਰੇ ਕੋਨਿਆਂ ਦੇ ਇਹ ਇੱਕ ਰੰਗ ਕਰਕੇ ਕਹੀ ਜਾਂਦੇ ਅਸੀਂ ਬਣਾਇਆ। ਇਹਨਾਂ ਨੇ ਤਾਂ ਕੁਛ ਵੀ ਕੰਮ ਨਹੀਂ ਕੀਤਾ, ਬਸ ਇਹ ਝੂਠੇ ਫੋਕਲੇ ਵਾਅਦੇ ਹੀ ਇਹਨਾਂ ਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।